ਤੁਹਾਡੇ ਵਿੱਚੋਂ ਕਾਫੀ ਜਣਿਆਂ ਦੀਆਂ ਪ੍ਰੋਬਲਮ ਜਿਹੜੀਆਂ ਨੇ ਕਲੇਸ਼ੀਆਂ ਨੂੰ ਲੈ ਕੇ ਆ, ਹੈ ਨਾ? ਕਲੇਸ਼ੀਆਂ ਨੂੰ ਲੈ ਕੇ, ਭਾਵੇਂ ਕਲੇਸ਼ੀ ਬੰਦੇ ਹੋਣ, ਭਾਵੇਂ ਕਲੇਸ਼ੀ ਔਰਤ ਹੋਵੇ, ਤੇ ਕਲੇਸ਼ੀ ਨੂੰ ਲੈ ਕੇ ਪ੍ਰੋਬਲਮ ਹੁੰਦੀ ਹੈ, ਚੰਗੇ ਇਨਸਾਨਾਂ ਦੀ ਪ੍ਰੋਬਲਮ। ਸੋ ਪਿਆਰਿਓ, ਜੇ ਪ੍ਰੋਬਲਮ ਕਲੇਸ਼ੀ ਨੂੰ ਲੈ ਕੇ ਹੈ ਤੇ ਜੇ ਤੁਸੀਂ ਸਾਰਾ ਟਾਈਮ ਕਲੇਸ਼ੀ ਦੇ ਬਾਰੇ ਹੀ ਸੋਚਦੇ ਰਹਿਣਾ, come on, that doesn't work. ਹੁਣ ਕਲੇਸ਼ੀ ਵੀ ਤੁਹਾਨੂੰ ਤਪਾ ਰਹੇ ਆ, ਤੁਸੀਂ ਵੀ ਕਲੇਸ਼ੀ ਬਾਰੇ ਸੋਚੀ ਜਾ ਰਹੇ ਹੋ। ਜੇ ਹੁਣ ਤੁਸੀਂ ਇਹ ਸੋਚੀ ਗਏ ਵੀ ਕਲੇਸ਼ੀ ਕੀ ਸੋਚਦਾ ਪਿਆ, ਫਿਰ ਕਲੇਸ਼ੀ ਕੀ ਸੋਚੂਗਾ, ਹੈਂ? ਸੋ ਕਲੇਸ਼ੀ ਬਾਰੇ ਸੋਚਣਾ ਬੰਦ ਕਰੋ, ਆਪਣੇ ਬਾਰੇ ਸੋਚੋ ਜੀ, ਆਪਣੇ ਆਪ ਨੂੰ ਪਿਆਰ ਕਰੋ। ਬਾਕੀ ਮੈਂ ਇੱਕ ਗੱਲ ਤੁਹਾਨੂੰ ਦੱਸਦੀ ਹਾਂ, ਜਿਹੜੇ ਲੋਕੀ ਤੁਹਾਨੂੰ ਇਹ ਕਹਿੰਦੇ ਨੇ ਕਿ ਅਗਰ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ ਤਾਂ ਫਿਰ ਤੁਸੀਂ ਸਵਾਰਥੀ ਹੋ ਜਾਂ ਸੈਲਫਿਸ਼ ਹੈਗੇ ਹੋ, ਪਿਆਰੇ, ਉਹ ਕਲੇਸ਼ੀ ਨੇ। ਆਪਣੇ ਆਪ ਨੂੰ ਪਿਆਰ ਕਰਨਾ ਸਵਾਰਥ ਨਹੀਂ ਹੈਗਾ। ਤੁਹਾਡੇ ਅੰਦਰ ਰੱਬ ਵਸਦਾ, ਤੇ ਜੇ ਤੁਸੀਂ ਹੁਣ ਆਪਣੇ ਆਪ ਨੂੰ ਭਾਵ ਰੱਬ ਨੂੰ ਪਿਆਰ ਨਹੀਂ ਕਰੋਗੇ ਤਾਂ ਹੋਰ ਕਿਹਨੂੰ ਪਿਆਰ ਕਰਨਾ? ਕਲੇਸ਼ੀਆਂ ਨੂੰ? ਕਰ ਹਟੇ ਹੋ ਨਾ, ਜੁੱਤੀਆਂ ਮਾਰਦੇ ਆ ਨਾ, ਹੈਨਾ? ਦੱਸਿਆ ਹੋਇਆ ਨਾ, ਚੰਮ ਦੀਆਂ ਜੁੱਤੀਆਂ ਵੀ ਸਵਾਦ ਹੋਣਗੇ ਨਾ ਇਹਨਾਂ ਨੂੰ। ਇਹ ਤਾਂ ਵੀ ਇਹਨਾਂ ਜੁੱਤੀਆਂ ਹੀ ਮਾਰਨੀਆਂ, ਤਾਂ ਵੀ ਉਹਨੇ ਕਹਿਣਾ, "ਭੀੜੀ ਹੈ, ਸਾਈਜ਼ ਠੀਕ ਨਹੀਂ।" ਕਿਉਂ ਚੰਮ ਦੀਆਂ ਜੁੱਤੀਆਂ ਬਣਾਉਣ ਤੇ ਆਏ ਹੋਏ ਫਿਰ? ਸਮਝੇ? ਪੈਰ ਦੀ ਜੁੱਤੀ ਨੇ ਉਹ, ਉੱਥੇ ਰਹਿਣ ਦਿਓ, ਸਿਰ ਤੇ ਨਾ ਰੱਖੋ। ਇਹਨਾਂ ਬਾਰੇ ਸੋਚਣਾ ਬੰਦ ਕਰੋ, ਆਪਣੇ ਆਪ ਵੱਲ ਧਿਆਨ ਦਿਓ, ਜ਼ਿੰਦਗੀ ਬੈਟਰ ਹੋ ਜੂਗੀ। ਓਕੇ, ਫਿਰ ਹੋਰ ਗੱਲਾਂ ਬਾਅਦ ਚ ਕਰਦੇ ਹਾਂ।